ਹਾਂਜੀ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਦੇਖੋ ਕਿ ਜਿਸ ਵੀਰ ਦੇ ਨਾਲ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਉਹ Guru Ki Rasoi ਕਿਉਂ ਪਹੁੰਚਿਆ ਤੇ ਨਸ਼ਾ ਸਾਡੀ ਜਵਾਨੀ ਤੇ ਕਿਵੇਂ ਭਾਰੀ ਹੋ ਰਿਹਾ। ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਆ ਜਾਂ ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ ਨਸ਼ੇ ਦੀ ਭੈੜੀ ਦਲਦਲ ਵਿੱਚ ਫਸ ਚੁੱਕੇ ਆ, ਉਹ ਆਪਣੇ ਬੱਚਿਆਂ ਨੂੰ ਇਸ ਨਸ਼ੇ ਤੋਂ ਬਾਹਰ ਕੱਢਣਾ ਚਾਹੁੰਦੇ ਆ, ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣ ਤਾਂ ਜੋ ਉਹਨਾਂ ਨੂੰ ਇੱਕ ਰਸਤਾ ਮਿਲ ਸਕੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਜਾਂ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢਣ ਦਾ ਜੀ।
ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇਸ ਵੀਰ ਦੇ ਨਾਲ ਰੂਬਰੂ ਕਰਨ ਜਾ ਰਹੇ ਹਾਂ, ਜਿਸ ਵੀਰ ਨੂੰ ਕਰੀਬ 1.5 ਸਾਲ ਪਹਿਲਾਂ ਅਸੀਂ Guru Ki Rasoi ਦੇ ਵਿੱਚ ਲੈ ਕੇ ਆਏ ਸੀ ਤੇ ਅੱਜ ਅਸੀਂ ਵੀਰ ਦੇ ਨਾਲ ਗੱਲਾਂ ਕਰਾਂਗੇ ਤੇ ਆਪ ਜੀ ਨਾਲ ਸਾਂਝੀਆਂ ਕਰਾਂਗੇ ਕਿ ਵੀਰ ਦਾ Guru Ki Rasoi ਇਸ ਆਸ਼ਰਮ ਦੇ ਵਿੱਚ ਆਉਣ ਦਾ ਕੀ ਕਾਰਨ ਹੋਇਆ, ਜ਼ਿੰਦਗੀ ਦੇ ਵਿੱਚ ਪਹਿਲਾਂ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦਾ ਸੀ ਤੇ ਅੱਜ ਕਿਹੜੇ ਹਾਲਾਤਾਂ ਦੇ ਕਾਰਨ, ਕਿਹੜੀਆਂ ਮਜਬੂਰੀਆਂ ਦੇ ਕਾਰਨ ਇਸ ਵੀਰ ਨੂੰ ਇਸ ਆਸ਼ਰਮ ਦੇ ਵਿੱਚ ਆਉਣਾ ਪਿਆ। ਕਿਉਂਕਿ ਆਪਾਂ ਸਿਰਫ ਇੱਥੇ ਤੱਕ ਹੀ ਸੀਮਿਤ ਨਾ ਰਹਿ ਜਾਈਏ ਕਿ ਜਿਨ੍ਹਾਂ ਦੀ ਆਪਾਂ ਆਸ਼ਰਮਾਂ ਦੇ ਵਿੱਚ ਸਾਂਭ ਸੰਭਾਲ ਕਰਦੇ ਹਾਂ ਕਿ ਉਹਨਾਂ ਦੀ ਸਾਂਭ ਸੰਭਾਲ ਤੱਕ ਹੀ ਰਹਿ ਜਾਈਏ। ਆਪਾਂ ਇਹ ਵੀ ਦੇਖੀਏ ਕਿ ਉਹਦੇ ਪਿੱਛੇ ਕਾਰਨ ਕੀ ਆ, ਕਿਹੜੇ ਕਾਰਨਾਂ ਦੇ ਕਰਕੇ ਜਿਹੜੇ ਆ ਇਹ ਆਸ਼ਰਮਾਂ ਦੀ ਅੱਜ ਸਾਨੂੰ ਲੋੜ ਪੈ ਰਹੀ ਆ। ਜੇ ਆਪਾਂ ਅੱਜ ਤੋਂ ਪਹਿਲੇ ਸਮਿਆਂ ਦੇ ਵਿੱਚ ਦੇਖੀਏ, ਨਾ ਤਾਂ ਇਹਨਾਂ ਆਸ਼ਰਮਾਂ ਦੀ ਜ਼ਰੂਰਤ ਸੀ ਤੇ ਨਾ ਹੋਰ ਅਜਿਹੀਆਂ ਸੇਵਾਵਾਂ ਦੀ ਜ਼ਰੂਰਤ ਸੀ। ਕੁਝ ਸਮੇਂ ਤੋਂ ਹੀ ਇਹਨਾਂ ਚੀਜ਼ਾਂ ਦੀ ਜਿਹੜੀ ਆ ਉਹ ਜ਼ਰੂਰਤ ਆ, ਉਹ ਪੈਣ ਲੱਗੀ ਆ। ਤੇ ਉਹ ਦੇਖਦੇ ਹਾਂ ਅਸੀਂ ਅੱਜ ਵੀਰ ਨੂੰ ਆਪ ਜੀ ਦੇ ਨਾਲ ਰੂਬਰੂ ਕਰਨ ਜਾ ਰਹੇ ਹਾਂ। ਤੇ ਉਸ ਦੇ ਨਾਲ ਹੀ ਮੈਂ ਦੱਸ ਦੇਵਾਂ ਕਿ ਅੱਜ ਇਸ ਵੀਰ ਦਾ ਜਨਮ ਦਿਨ ਵੀ ਆ। ਪਹਿਲਾਂ ਤਾਂ ਹਰਮਨ ਵੀਰ, ਜਨਮ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ thank you ਭਾਜੀ।
ਪਰਮਾਤਮਾ ਕਰੇ ਤੁਹਾਨੂੰ ਲੰਬੀਆਂ ਲੰਬੀਆਂ ਉਮਰਾਂ ਬਖਸ਼ੇ। ਤੇ ਹਰਮਨ ਭਰਾ, ਮੈਨੂੰ ਪਹਿਲਾਂ ਤਾਂ ਆਪਣੇ ਬਚਪਨ ਬਾਰੇ ਦੱਸਿਓ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੇਰੇ ਪਰਿਵਾਰ ਵਿੱਚ ਜਿੱਦਾਂ ਮੰਮੀ, ਡੈਡੀ।
ਠੀਕ ਹੈ ਜੀ।
ਤੇ ਦਾਦੀ, ਦਾਦਾ ਮੇਰਾ ਮੁੱਕ ਗਿਆ ਸੀਗਾ 2000 'ਚ।
ਅੱਛਾ, ਦਾਦਾ ਜੀ 2000 ਚ ਮੁੱਕ ਗਏ ਸੀ।
2001 'ਚ, ਹਾਂਜੀ।
ਠੀਕ ਹੈ, ਹਾਂਜੀ।
ਉਹਨੂੰ ਵੀ ਜਿੱਦਾਂ ਹੌਲੀ ਹੌਲੀ ਮੈਨੂੰ ਥੋੜ੍ਹਾ ਥੋੜ੍ਹਾ ਚੇਤਾ, ਜਾਣੀ ਕਿ ਲੈ ਕੇ ਬਾਥਰੂਮ ਜਾਂਦੇ ਹੁੰਦੇ ਸੀਗੇ ਇੱਦਾਂ ਵੀ।
ਅੱਛਾ ਜੀ।
ਤੇ ਮੰਮੀ ਡੈਡੀ ਬਸ ਤਿੰਨੇ ਜਣੇ ਸੀ।
ਠੀਕ ਹੈ।
ਡੈਡੀ ਮੇਰਾ ਤਕਰੀਬਨ ਬਾਹਰ ਹੀ ਸੀਗਾ।
ਅੱਛਾ, ਤੁਹਾਡੇ ਫਾਦਰ ਸਾਹਿਬ ਜਿਹੜੇ ਉਹ ਬਾਹਰ ਸੀਗੇ?
ਬਾਹਰ ਸੀਗੇ।
ਬਾਹਰ ਕਿੱਥੇ, ਕਿਹੜੇ ਮੁਲਕ 'ਚ?
ਇੰਗਲੈਂਡ 'ਚ ਸੀਗੇ।
ਇੰਗਲੈਂਡ ਦੇ ਵਿੱਚ ਸੀਗੇ।
ਹਾਂਜੀ, ਉਹ 2007 ਵਿੱਚ ਆਏ ਸੀਗੇ।
ਇਹ 2007 ਚ ਵਾਪਸ ਇੰਡੀਆ ਆਏ ਸੀਗੇ ਇੱਥੇ?
ਹਾਂਜੀ, ਹਾਂਜੀ।
ਠੀਕ ਹੈ, ਹੁਣ ਇਸ ਟਾਈਮ ਉਹ?
ਹੁਣ ਡੈਥ ਹੋ ਗਈ ਉਹਨਾਂ ਦੀ।
ਅੱਛਾ, ਉਹ ਡੈਥ ਹੋ ਗਈ ਉਹਨਾਂ ਦੀ। ਠੀਕ। ਤੁਸੀਂ ਪਹਿਲਾਂ ਪੜ੍ਹਾਈ ਕਿੰਨੀ ਕੀਤੀ, ਕਿੱਥੇ ਤੱਕ ਪੜ੍ਹੇ ਤੁਸੀਂ?
ਮੈਂ 10th ਕੀਤੀ ਹੈ।
ਅੱਛਾ, 10th
plus 2 ਕੀਤੀ, ਪਲੱਸ 2 ਫੇਲ ਹੋ ਗਈ।
ਅੱਛਾ ਜੀ, ਆਪਣੇ ਪਿੰਡ ਦੇ ਵਿੱਚ ਹੀ?
ਨਹੀਂ, ਸ਼ਹਿਰ ਦੇ ਵਿੱਚ, ਫਗਵਾੜੇ।
ਅੱਛਾ, ਫਗਵਾੜੇ ਸ਼ਹਿਰ ਦੇ ਵਿੱਚ ਤੁਸੀਂ ਪੜ੍ਹੇ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਕੀ ਜ਼ਿੰਦਗੀ ਦੇ ਵਿੱਚ ਕੰਮਕਾਰ ਕੀ ਕੀਤੇ, ਪਹਿਲਾਂ ਕੀ ਕੰਮ ਕਰਦੇ ਸੀਗੇ?
ਕੰਮ ਕਾਰ ਜਿੱਦਾਂ ਪੜ੍ਹਾਈ ਤੋਂ ਬਾਅਦ ਫ੍ਰੀ ਹੋ ਗਿਆ ਸੀਗਾ ਤੇ ਬਾਅਦ ਚ ਡੈਡੀ ਨਾਲ, ਡੈਡੀ ਆ ਗਿਆ ਸੀ ਤੇ ਫਿਰ ਜਿੱਦਾਂ ਕੰਬਾਈਨ, ਟਰੈਕਟਰ, ਜਿੱਦਾਂ ਤੂੜੀ ਦਾ ਰੀਪਰ, ਸਾਰਾ ਕੁਛ ਸੀਗਾ।
ਅੱਛਾ, ਤੁਹਾਡਾ ਆਪਣਾ ਮਤਲਬ ਕੰਮ ਸੀਗਾ ਕੰਬਾਈਨਾਂ ਕਮੂਨਾ, ਜਿਹੜਾ ਖੇਤੀ ਦੇ ਨਾਲ ਰਿਲੇਟਡ ਕੰਮ ਸੀ। ਖੇਤੀ ਵੀ ਕਰਦੇ ਸੀ ਆਪ?
ਹਾਂਜੀ, ਹਾਂਜੀ, ਖੇਤੀ, 30-35 ਖੇਤ ਸੀਗੇ।
ਅੱਛਾ ਜੀ।
ਹਾਂਜੀ, 10-15 ਜਾਣੀ ਕਿ ਘਰ ਦੇ ਖੇਤ ਸੀਗੇ, ਜਿੱਦਾਂ ਤਾਏ ਚਾਚੇ ਦਾ ਮਿਲਾ ਕੇ, ਬਾਕੀਆਂ ਦੇ ਜਿੱਦਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਜਾਣੀ ਕਿ ਟੋਟਲ 35-40 ਖੇਤ ਸੀਗੇ ਜਾਣੀ ਕਿ।
35-40 ਖੇਤਾਂ 'ਚ ਤੁਸੀਂ ਖੇਤੀ ਕਰਦੇ ਸੀ, ਮਤਲਬ ਕਿ ਇੱਕ ਵਧੀਆ ਪਰਿਵਾਰ, ਸਰਦਾ ਵਰਦਾ ਪਰਿਵਾਰ ਸੀਗਾ, ਹੈ ਨਾ ਪਿੰਡ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਮੈਨੂੰ ਪਤਾ ਲੱਗਿਆ ਤੁਸੀਂ ਵਿਦੇਸ਼ ਵੀ ਗਏ ਸੀਗੇ।
ਹਾਂਜੀ, ਮੈਂ ਉਹ ਫਿਰ ਡੈਡੀ ਦਾ ਫਿਰ ਬਾਅਦ 'ਚ ਪਹਿਲਾਂ ਕੰਬਾਈਨ ਨਾਲ ਕੰਮ ਕਰਦਾ ਸੀ, ਨਾਲ ਜਾਂਦਾ ਸੀਗਾ।
ਹਾਂਜੀ।
ਅਤੇ ਤੂੜੀ ਦਾ ਰੀਪਰ ਫਿਰ ਨਾਲ ਚਲਾਉਂਦਾ ਵੀ ਸੀਗਾ, ਆਪ ਸਾਰਾ ਕੁਝ ਕਰਦਾ ਸੀਗਾ ਜਾਣੀ ਕਿ।
ਠੀਕ ਹੈ ਜੀ।
ਫਿਰ ਬਾਅਦ 'ਚ ਦੁਬਈ ਚਲ ਗਿਆ 2012 ਵਿੱਚ।
ਠੀਕ ਹੈ, ਅੱਛਾ ਜੀ।
ਉਹਦੇ ਵਿੱਚ ਫਿਰ 2.5 ਮਹੀਨੇ ਉੱਥੇ ਮੈਂ ਕੰਮ ਵੀ ਕੀਤਾ ਜਾਣੀ ਕਿ ਲੇਬਰ ਦਾ, ਆਪ ਵੀ ਕੰਮ ਜਿੱਦਾਂ ਮੈਂ ਘਰੋਂ ਪੈਸੇ ਨਾ ਮੰਗਾਵਾਂ।
ਅੱਛਾ, ਲੇਬਰ ਦਾ ਕੰਮ ਕੀਤਾ ਤੁਸੀਂ ਦੁਬਈ।
ਹਾਂਜੀ, ਉੱਥੇ ਜਦੋਂ ਟਰਾਂਸਪੋਰਟ 'ਚ ਹੀ ਕੰਮ ਕੀਤਾ।
ਠੀਕ ਹੈ ਜੀ। ਅੱਛਾ, ਤੁਸੀਂ ਮਤਲਬ ਡਰਾਈਵਰੀ ਦੇ ਵੀਜ਼ੇ 'ਤੇ ਗਏ ਸੀਗੇ?
ਮਕੈਨਿਕ ਦਾ ਕੰਮ ਕੀਤਾ, ਮਕੈਨਿਕ। ਹਾਂਜੀ, ਡਰਾਈਵਰੀ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਨਾਲ ਹੀ ਲਾਇਸੈਂਸ ਬਣਾਉਂਦਾ ਸੀ, ਨਾਲੇ ਉੱਥੇ ਰੋਟੀ ਪਾਣੀ ਦਾ ਖਰਚਾ ਕੱਢਦਾ ਸੀਗਾ।
ਠੀਕ ਹੈ ਜੀ।
ਅਤੇ ਬਾਅਦ ਵਿੱਚ 2.5 ਮਹੀਨਿਆਂ 'ਚ ਲਾਇਸੈਂਸ ਬਣ ਗਿਆ ਅਤੇ ਥੋੜ੍ਹੇ ਟਾਈਮ 'ਚ ਜਿੱਦਾਂ ਨਾਲ ਗੱਡੀ ਦੇ ਘੱਲਣ ਲੱਗ ਪਏ ਮੈਨੂੰ ਉਹ।
ਠੀਕ ਹੈ ਜੀ।
ਜਾਣੀ ਕਿ 3 ਕੁ ਮਹੀਨੇ, 4 ਮਹੀਨੇ ਜਾਣੀ ਕਿ ਮੇਰੇ ਤਨਖਾਹ ਸਟਾਰਟ ਹੋ ਗਈ ਸੀਗੀ ਜਾਣੀ ਕਿ।
ਠੀਕ ਹੈ ਜੀ।
2.5 ਮਹੀਨਿਆਂ 'ਚ ਬਣ ਗਿਆ ਸੀ ਜਾਣੀ ਕਿ ਪਹਿਲੀ ਪਹਿਲੀ ਟਰਾਈ 'ਚ।
ਜੇ ਭਾਜੀ ਆਪਾਂ ਗੱਲ ਕਰੀਏ ਵੀ ਤੁਹਾਡਾ ਜਿਹੜਾ ਇੱਥੇ Guru Ki Rasoi ਆਸ਼ਰਮ ਦੇ ਵਿੱਚ ਆਉਣ ਦਾ, ਕਿਉਂਕਿ ਜਦੋਂ ਆਪਾਂ ਤੁਹਾਨੂੰ ਇੱਥੇ ਲੈ ਕੇ ਆਏ ਸੀਗੇ, ਤੁਹਾਨੂੰ ਵੀ ਪਤਾ ਉਸ ਵੇਲੇ ਦੇ ਕੀ ਹਾਲਾਤ, ਬਹੁਤ ਜ਼ਿਆਦਾ ਨਾਜ਼ੁਕ ਹਾਲਾਤ ਹੋ ਗਏ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਸੰਗਤ ਨੂੰ ਵੀ ਦੱਸ ਦੇਵਾਂ ਕਿ ਜਦੋਂ ਅਸੀਂ ਵੀਰ ਨੂੰ ਲੈ ਕੇ ਆਏ ਸੀ ਨਾ, ਇਹ ਵੀਰ ਦੀਆਂ ਦੋਨੇ ਲੱਤਾਂ ਬਿਲਕੁਲ ਗਲ ਗਈਆਂ ਸੀਗੀਆਂ ਤੇ ਸਮੈਲ ਦੀ ਆਪਾਂ ਗੱਲ ਕਰੀਏ, ਕੀੜੇ ਪੈ ਗਏ ਸੀ, ਇੰਨੀ ਭੈੜੀ ਸਮੈਲ ਆਉਂਦੀ ਸੀ ਕਿ ਅਸੀਂ ਦੋ ਦੋ ਮਾਸਕ ਲਾ ਕੇ ਪਰਨੇ ਵੀ ਲਪੇਟੇ ਸੀ, ਸਾਹ ਨਹੀਂ ਸੀ ਆਉਂਦਾ, ਕੋਲ ਵੀਰ ਦੇ ਜਾਇਆ ਨਹੀਂ ਸੀ ਜਾਂਦਾ ਉਸ ਸਮੇਂ।
ਹਾਂਜੀ ਹਾਂਜੀ। ਹਾਂਜੀ।
ਜਿੰਨੇ ਵੀ ਚਾਹੇ ਸਾਡੀ ਟੀਮ ਦੇ ਮੈਂਬਰ ਸੀ ਜਾਂ ਜਿਨ੍ਹਾਂ ਵੀ ਸਾਡੇ ਚਾਹਣ ਵਾਲਿਆਂ ਨੇ, ਜਿਨ੍ਹਾਂ ਨੇ ਵੀ ਉਹ ਵੀਡੀਓ ਦੇਖੀ ਸਾਡੇ ਚੈਨਲ ਦੇ ਜ਼ਰੀਏ, ਜਾਂ ਇਹਦੇ ਵੀਰ ਦੇ ਪਿੰਡ ਤੋਂ ਵੀ ਸੀਗੇ, ਸਾਰਿਆਂ ਦਾ ਇਹੀ ਸੀਗਾ ਵੀ ਇਹ ਇੱਕ ਤਰ੍ਹਾਂ ਅਸੀਂ ਜਿਹੜੇ ਡੈੱਡ ਬੋਡੀ ਲੈ ਕੇ ਜਾ ਰਹੇ ਹਾਂ ਕਿ ਇਹਦੇ ਵੀਰ ਦੇ ਬਚਣ ਦੇ ਕੋਈ ਚਾਂਸ ਨਹੀਂ ਹੈਗੇ। ਤੇ ਪਰ ਜਿਹਨੂੰ ਪਰਮਾਤਮਾ ਨੇ ਰੱਖਣਾ ਹੋਵੇ, ਜਿਹਨੂੰ ਪਰਮਾਤਮਾ ਨੇ ਲੰਬੀਆਂ ਉਮਰਾਂ ਬਖਸ਼ਣੀਆਂ ਹੋਣ, ਉਹਨੂੰ ਕੋਈ ਵੀ ਢਾਹ ਨਹੀਂ ਸਕਦਾ। ਤੇ ਅੱਜ ਵੀਰ ਦੇਖੋ ਬਿਲਕੁਲ ਤੰਦਰੁਸਤ ਸਾਡੇ ਸਾਹਮਣੇ ਬੈਠਾ। ਤੇ ਵੀਰ ਉਸ ਵੇਲੇ ਕੀ ਹਾਲਾਤ ਹੋ ਗਏ ਸੀ, ਕਿਉਂ ਇਹਨਾਂ ਹਾਲਾਤਾਂ ਦੇ ਵਿੱਚ ਜਾਣ ਦਾ ਜਿਹੜਾ ਕਾਰਨ ਹੈ, ਕੀ ਹੋਇਆ ਸੀਗਾ ਤੁਸੀਂ ਜਿਹੜਾ ਤੁਹਾਨੂੰ ਇੱਥੇ ਆਉਣਾ ਪੈ ਗਿਆ?
ਜਿੱਦਾਂ ਘਰ ਵਾਲੀ ਜਿੱਦਾਂ ਦੱਸਿਆ ਸੀਗਾ ਮੈਂ ਤੁਹਾਨੂੰ, ਘਰ ਵਾਲੀ ਜਿੱਦਾਂ ਨਸ਼ੇ ਨੂੰ ਮੈਂ ਦੱਸਿਆ ਸੀ, ਉਹ ਥੋੜ੍ਹੀ ਔਖੀ, ਥੋੜ੍ਹੀ ਅਲੱਗ ਜਿਹੀ ਹੋਣ ਲੱਗ ਪਈ ਮੇਰੇ ਤੋਂ।
ਨਹੀਂ, ਤੁਸੀਂ ਪਹਿਲਾਂ ਨਸ਼ਾ ਕਰਨ ਲੱਗ ਪਏ ਸੀਗੇ?
ਹਾਂਜੀ ਹਾਂਜੀ।
ਨਸ਼ਾ ਕਿਹੜਾ ਨਸ਼ਾ ਕਰਦੇ ਸੀ?
ਚਿੱਟਾ ਕਰਦਾ ਸੀਗਾ ਜੀ।
ਉਹਨੂੰ ਚਿੱਟੇ ਨੂੰ ਕਿੱਦਾਂ ਲੱਗੇ ਸੀ, ਕਿੰਨੇ ਕਦੋਂ ਲੱਗੇ ਸੀਗੇ?
ਚਿੱਟੇ ਨੂੰ ਹੁਣ ਮੈਨੂੰ ਵੀ ਨਹੀਂ ਖਿਆਲ, ਜਾਣੀ ਕਿ ਮੈਂ ਬਾਹਰ ਵੀ ਕੀਤਾ, ਐਵੇਂ ਕਿ ਝੂਠ ਬੋਲੀ ਜਾਈਏ।
ਅੱਛਾ, ਬਾਹਰ ਵਿਦੇਸ਼ ਉੱਥੇ ਦੁਬਈ ਦੇ ਵਿੱਚ ਹੀ ਲੱਗ ਪਏ ਸੀਗੇ?
ਬਾਹਰ 2 ਕੁ ਮਹੀਨੇ, ਹਾਂਜੀ, 2 ਕੁ ਮਹੀਨੇ ਕੀਤਾ। ਹਾਂਜੀ, ਬਾਹਰ ਦਾ ਇੱਥੇ ਫਿਰ ਜਾਣੀ ਕਿ ਆ ਕੇ ਕੀਤਾ ਫਿਰ।
ਅੱਛਾ ਜੀ। ਠੀਕ ਆ। ਤੇ ਉੱਦਾਂ ਨਸ਼ੇ ਨੂੰ ਲੱਗਣ ਦਾ ਕੀ ਕਾਰਨ ਕੀ ਹੋਇਆ, ਕਿੱਦਾਂ ਤੁਹਾਡੀ ਸ਼ੁਰੂਆਤ ਹੋਈ ਜਿਹੜਾ ਨਸ਼ੇ ਨੂੰ ਲੱਗੇ ਤੁਸੀਂ?
ਕੰਨ ਵਾਸ ਉਹਨੇ ਉਹ ਦੇਖ ਕਹਿੰਦੇ ਸਵਾਦ ਲੈ ਕੇ ਦੇਖ ਲਓ ਪਹਿਲਾਂ।
ਅੱਛਾ, ਨਾਲ ਦਿਆਂ ਦੇ ਮਤਲਬ ਸਵਾਦ ਦੇ ਚੱਕਰ ਦੇ ਵਿੱਚ ਤੁਸੀਂ ਲੱਗ ਗਿਆ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹੂੰ।
ਸਵਾਦ ਲੈਂਦੇ ਲੈਂਦੇ ਫਿਰ ਜ਼ਿਆਦਾ ਕੰਮ ਵੱਧ ਗਿਆ। ਫਿਰ ਉਹੀ ਘਰ ਜਿੱਦਾਂ ਘਰ ਵਾਲੀ ਥੋੜ੍ਹੀ ਔਖੀ ਹੋਣ ਲੱਗ ਪਈ ਜਿੱਦਾਂ ਘਰ ਦੀ।
ਉਦੋਂ ਤੁਹਾਡੇ ਫਾਦਰ ਸਾਹਿਬ ਸੀਗੇ?
ਹਾਂਜੀ ਹਾਂਜੀ ਹਾਂਜੀ।
ਉਦੋਂ ਸੀਗੇ। ਤੁਹਾਡੇ ਮਾਤਾ ਜੀ ਹੁਣੀ
ਮੰਮੀ ਵੀ ਸੀਗੇ, ਹਾਂਜੀ ਸੀਗੇ।
ਹੁਣ ਹੈ ਨਹੀਂ? ਮਾਤਾ ਜੀ ਵੀ ਹੈ ਨਹੀਂ ਨਾ ਹੁਣ?
ਮੰਮੀ, ਹਾਂਜੀ, ਮੰਮੀ ਦੇ ਜਿੱਦਾਂ ਕਿਡਨੀਆਂ ਫੇਲ ਹੋ ਗਈਆਂ ਅਤੇ ਜਿੱਦਾਂ ਗੁਰਦੇ ਜਿੱਦਾਂ ਹੋ ਗਏ।
ਮਾਤਾ ਜੀ ਉਹਨਾਂ ਦੀ ਡੈਥ ਕਦੋਂ ਹੋਈ ਸੀ?
23 'ਚ ਹੋਈ ਸੀਗੀ।
2023 ਚ ਹੋਈ ਸੀ, ਹੈ ਨਾ?
ਹਾਂਜੀ ਹਾਂਜੀ
ਅੱਛਾ ਜੀ। ਫਿਰ ਜਦੋਂ ਤੁਸੀਂ ਚਿੱਟਾ ਲਾਉਣ ਲੱਗ ਪਏ, ਉਸ ਤੋਂ ਬਾਅਦ ਫਿਰ ਇੰਡੀਆ ਕਦੋਂ ਆਏ ਤੁਸੀਂ?
ਹਾਂਜੀ ਹਾਂਜੀ। ਇੰਡੀਆ ਮੇਰੇ ਉੱਥੇ ਜਾਣੀ ਕਿ 2 ਕੁ ਮਹੀਨੇ ਹੋਏ ਬਾਹਰ ਲੱਗਾ ਹੀ ਸੀਗਾ ਜਾਣੀ ਕਿ ਮੈਂ।
ਅੱਛਾ ਜੀ।
ਫਿਰ ਮੇਰਾ ਉੱਥੇ ਮੋਢਾ ਟੁੱਟ ਗਿਆ ਉੱਥੇ।
ਅੱਛਾ ਜੀ।
ਹਾਂਜੀ, ਅਤੇ ਉੱਥੇ ਜਿੱਦਾਂ ਹੋ ਗਏ ਲੜਾਈ ਜਿਹੀ ਹੋ ਗਈ ਸੀਗੀ।
ਠੀਕ ਹੈ, ਹਾਂਜੀ।
ਅਤੇ ਜ਼ਿਆਦਾ ਕੰਮ ਹੋ ਗਿਆ ਜੀ, ਉੱਧਰ ਵੀ ਹੋ ਗਿਆ ਸੀ, ਇੱਧਰ ਵੀ ਜਾਣੀ ਹੋ ਗਿਆ ਸੀ ਲੜਾਈ।
ਠੀਕ ਹੈ, ਅੱਛਾ।
ਅਤੇ ਫਿਰ ਆ ਗਿਆ ਮੈਂ ਅਤੇ ਇੱਥੇ ਇਲਾਜ ਕਰਾਉਂਦੇ ਕਰਾਉਂਦੇ ਫਿਰ ਉਹਦੇ ਵਿੱਚ ਕਾਲਾ ਪੀਲੀਆ ਨਿਕਲਿਆ।
ਅੱਛਾ ਜੀ।
ਅਤੇ ਫਿਰ ਕਰਾਉਂਦੇ ਫਿਰ ਮੇਰੇ ਭੌਰੀ ਹੋ ਗਈ ਪੈਰ ਦੇ ਵਿੱਚ।
ਅੱਛਾ।
ਭੌਰੀ ਨਾਲ ਜਿੱਦਾਂ ਛਾਲੇ ਹੋ ਗਏ, ਪੱਟੀ ਕਰ ਲਈ ਘੁੱਟ ਕੇ ਅਤੇ ਉਹਨਾਂ ਨਾਲ ਜ਼ਿਆਦਾ ਹੋ ਗਿਆ ਕੰਮ।
ਠੀਕ ਆ।
ਉਹ ਹੋਸਪਿਟਲ ਲੈ ਗਏ, ਫਿਰ ਹੋਸਪਿਟਲ ਜਿੱਦਾਂ ਦੱਸਿਆ ਉਹਨਾਂ ਨੂੰ ਪਹਿਲਾਂ ਕਿਹਾ ਵੀ ਦੱਸਿਆ ਨਹੀਂ ਸੀ ਮੈਂ ਜਾਣੀ ਕਿ ਘਰ ਪਹਿਲਾਂ ਮੈਂ ਨਸ਼ਾ ਕਰਦਾ ਹਾਂ।
ਠੀਕ ਆ। ਅੱਛਾ, ਘਰ ਨਹੀਂ ਤੁਹਾਡੇ ਪਤਾ ਸੀ ਉਸ ਵੇਲੇ ਵੀ ਤੁਸੀਂ ਨਸ਼ਾ ਕਰਦੇ ਆ।
ਪਹਿਲਾਂ ਘਰ ਨਹੀਂ ਦੱਸਦਾ ਸੀ, ਹਾਂਜੀ।
ਠੀਕ ਆ।
ਹੋਸਪਿਟਲ ਜਾ ਕੇ ਫਿਰ ਮੈਂ ਦੱਸਤਾ, ਮੈਂ ਦਿਮਾਗ 'ਚ ਆਇਆ, ਮੈਂ ਕਿਹਾ ਛੱਡ ਦਿਓ ਇੱਦਾਂ ਜਾਣੀ ਕਿ ਫਿਰ।
ਤੁਸੀਂ ਕਿਹਨੂੰ ਦੱਸਿਆ ਪਹਿਲਾਂ ਵੀ ਨਸ਼ਾ ਸੀਗਾ?
ਮੈਂ ਘਰ ਵਾਲੀ ਨੂੰ ਦੱਸਿਆ ਪਹਿਲਾਂ।
ਅੱਛਾ, ਆਪਣੀ ਵਾਈਫ ਨੂੰ ਦੱਸਿਆ ਤੁਸੀਂ।
ਹਾਂਜੀ ਹਾਂਜੀ, ਵਾਈਫ ਨੂੰ ਦੱਸਿਆ ਸੀ।
ਠੀਕ ਹੈ। ਫਿਰ ਕੀ ਰਿਸਪੌਂਸ ਸੀ ਤੁਹਾਡਾ ਪਰਿਵਾਰ ਵੱਲੋਂ ਉਸ ਵੇਲੇ?
ਉਦੋਂ ਤਾਂ ਜਾਣੀ ਕਿ 20 ਦਿਨ, ਜਾਣੀ ਕਿ ਮੈਂ 20-22 ਦਿਨ ਹੋਸਪਿਟਲ ਰਿਹਾ, ਉਦੋਂ ਸਾਰਾ ਸਹੀ ਸੀਗਾ ਜਾਣੀ ਕਿ।
ਅੱਛਾ ਜੀ।
ਆ ਕੇ ਜਾਣੀ ਕਿ ਪਿੱਛੋਂ ਮੇਰੀ ਮੰਮੀ ਨੂੰ ਬੋਲਦੀ ਵੀ ਸੀਗੀ ਉਹ ਮੈਨੂੰ ਘਰ ਆ ਕੇ ਪਤਾ ਲੱਗਾ।
ਅੱਛਾ ਜੀ।
ਅਤੇ ਮੈਂ ਇੱਕ ਸਾਲ ਜਾਣੀ ਕਿ ਮੰਜੇ 'ਤੇ ਰਿਹਾ, ਹੌਲੀ ਮੈਂ ਥੈਰੇਪੀ ਕਰਾਉਂਦਾ ਰਿਹਾ ਮੈਂ ਦੂਜੇ ਨਾਲ ਤੁਰਨ ਵੀ ਲੱਗ ਪਿਆ ਸੀ ਜਾਣੀ ਕਿ ਫਿਰ ਦੁਬਾਰਾ।
ਠੀਕ ਹੈ ਜੀ।
ਉਹ ਜਾਣੀ ਕਿ ਕਹਿੰਦੀ ਆ ਖਾਲੇ ਦੇ ਮੈਨੂੰ ਪੈਸੇ ਆਏ, ਮੈਂ ਕਿਹਾ ਮੈਨੂੰ ਦੱਸਦੀ ਨਹੀਂ ਸੀ, ਜਦੋਂ ਖਰਚਾ ਉਹਨੂੰ ਦਿੰਦਾ ਸੀ ਸਾਰਾ ਕੁਛ।
ਅੱਛਾ, ਆਪਣੇ ਘਰ ਵਾਲੇ ਨੂੰ ਦਿੰਦੇ ਸੀ।
ਉਹਨੂੰ ਦਿੰਦਾ ਸੀਗਾ ਜਿੱਦਾਂ, ਅਤੇ ਮਾੜਾ ਵੀ ਨਹੀਂ ਕਹਿੰਦਾ ਸੀਗਾ। ਅਤੇ ਉਹ ਜਾਣੀ ਮੈਨੂੰ ਹਿਸਾਬ ਨਹੀਂ ਜਿੱਦਾਂ ਦਿੰਦੀ ਪੈਸੇ ਦਾ। ਮੈਂ ਜਦੋਂ ਹਾਲ ਆਇਆ ਫਿਰ ਮੈਂ ਰੱਖ ਲਿਆ ਜਿੰਨਾ ਵੀ ਆਇਆ, 2-3 ਲੱਖ ਜਿੰਨਾ ਹਾਲ ਆਇਆ।
ਤੁਸੀਂ ਉਦੋਂ ਵੀ ਫਿਰ ਚਿੱਟਾ ਲਾਉਂਦੇ ਹੀ ਸੀਗੇ?
ਨਹੀਂ, ਛੱਡਤਾ ਸੀਗਾ ਮੈਂ।
ਚਿੱਟਾ ਉਸ ਵੇਲੇ ਛੱਡ ਦਿੱਤਾ ਸੀਗਾ?
ਹਾਂਜੀ ਹਾਂਜੀ, ਬੈੱਡ 'ਤੇ ਸੀਗਾ ਨਾ ਮੈਂ ਕਿਉਂਕਿ।
ਬੈੱਡ 'ਤੇ ਕਿੰਨਾ ਟਾਈਮ ਰਹੇ?
ਬੈੱਡ 'ਤੇ ਤਕਰੀਬਨ ਸਾਲ ਕੁ ਰਿਹਾ, ਹਾਂਜੀ।
ਤੁਹਾਡੇ ਫਾਦਰ ਸਾਹਿਬ ਜਦੋਂ ਡੈਥ ਹੋਈ ਫਿਰ?
ਮੈਂ ਬੈੱਡ 'ਤੇ ਸੀਗਾ ਜੀ।
ਅੱਛਾ, ਉਦੋਂ ਵੀ ਤੁਸੀਂ ਬੈੱਡ 'ਤੇ ਸੀ। ਉਦੋਂ ਕੀ ਪ੍ਰੋਬਲਮ?
ਬੈੱਡ 'ਤੇ ਸੀਗਾ।
ਮੇਰੇ ਲੱਤ 'ਚ ਸੀ ਪ੍ਰੋਬਲਮ ਚੱਲਦੀ ਉਦੋਂ?
ਹਾਂਜੀ, ਮੇਰੇ ਲੱਤ 'ਚ ਸੀਗੀ, ਹਾਂਜੀ। ਲੱਤ ਨਹੀਂ ਸਿੱਧੀ, ਜਿੱਦਾਂ ਸਿੱਧੀ ਨਹੀਂ ਹੁੰਦੀ ਸੀਗੀ, ਜਿਹਦੇ 'ਤੇ ਪੱਟੀਆਂ ਜਿਹੀਆਂ ਕਰ ਦਿੰਦੀਆਂ ਸੀਗੀਆਂ।
ਅੱਛਾ, ਜਦੋਂ ਤੁਹਾਡੇ ਫਾਦਰ ਸਾਹਿਬ, ਉਹਨਾਂ ਦੀ ਡੈਥ ਦਾ ਕਾਰਨ ਕੀ ਸੀਗਾ?
ਹਾਂਜੀ। ਉਹਨਾਂ ਦੀ ਡੈਥ ਜਿੱਦਾਂ ਸਵੇਰ ਨੂੰ ਡੈਡੀ ਹਵੇਲੀਓਂ ਆਇਆ ਅਤੇ ਉਹ ਕਹਿੰਦਾ ਮੈਨੂੰ ਰੋਟੀ ਦੇ ਦੇ।
ਅੱਛਾ ਜੀ।
ਘਰ ਵਾਲੀ ਮੇਰੇ ਕਹਿੰਦਾ ਵਾਈਫ ਨੂੰ। ਅਤੇ ਮੰਮੀ ਮੇਰੀ ਜਿੱਦਾਂ ਮੰਜੇ 'ਤੇ ਸੀਗੀ, ਉਹ ਵੀ ਜਿੱਦਾਂ ਥੋੜ੍ਹੇ ਹੈਡ ਕਿਡਨੀਆਂ ਕਰਕੇ ਦਵਾਈ ਚੱਲਦੀ ਸੀਗੀ।
ਅੱਛਾ, ਮਾਤਾ ਜੀ ਤੁਹਾਡੇ ਢਿੱਲੇ ਬਿਮਾਰ ਸੀਗੇ।
ਹਾਂਜੀ, ਉਹ ਢਿੱਲੇ ਸੀਗੇ, ਉਹ ਰੋਟੀ ਨਹੀਂ ਜਿੱਦਾਂ ਬਣਾ ਸਕਦੇ ਸੀ।
ਭਾਈ, ਇੱਕ ਮੈਂ ਜ਼ਰੂਰ ਇੱਥੇ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਨੂੰ ਘਰ ਦੇ ਹਾਲਾਤਾਂ ਬਾਰੇ ਪਤਾ ਸੀ ਵੀ ਤੁਹਾਡੇ ਫਾਦਰ ਸਾਹਿਬ ਵੀ ਇੰਨੇ ਬਿਮਾਰ ਆ, ਮਾਤਾ ਵੀ ਮੰਜੇ 'ਤੇ ਆ।
ਨਹੀਂ, ਉਹ ਬਾਅਦ 'ਚ ਹੋਇਆ ਜੀ।
ਨਹੀਂ ਆ ਉਹੀ ਨਸ਼ੇ ਬਾਰੇ ਕਿੱਦਾਂ ਯਾਰ, ਕਿੱਦਾਂ ਖਿਆਲ ਆ ਗਿਆ ਹਨਾ? ਇਹ ਸਾਡੇ ਲਈ ਵੀ ਇੱਕ ਬੜਾ ਚਿੰਤਾ ਦਾ ਵਿਸ਼ਾ ਆ ਕਿ ਜਿਹੜੀ ਸਾਡੀ ਜਵਾਨੀ ਤੇ ਨਸ਼ੇ ਵੱਲੋਂ ਹੀ ਜਾਈ ਜਾਂਦੀ ਹੈ। ਮੈਂ ਇਹ ਜ਼ਰੂਰ ਚਾਹੁੰਦਾ ਕਿ ਅੱਜ ਜਿਹੜੇ ਵੀ ਸਾਡੇ ਵੀਰ, ਜਿਹੜੇ ਨੌਜਵਾਨ ਵੀਰ ਆ, ਇਸ ਵੀਡੀਓ ਨੂੰ ਦੇਖਦੇ ਆ, ਉਹ ਤੁਹਾਡੇ ਤੋਂ ਜ਼ਰੂਰ ਇਸ ਚੀਜ਼ ਦਾ ਸਬਕ ਲੈ ਕੇ, ਕਿਉਂਕਿ ਅੱਜ ਮੈਂ ਜ਼ਰੂਰ ਇਹ ਗੱਲ ਦੱਸਦਾ ਕਿ ਅੱਜ ਇਹ ਭਰਾ ਸਾਡਾ, ਇਹ ਸਾਨੂੰ ਵੀ ਕਿੰਨਾ ਚਿਰ, 1.5 ਸਾਲ ਹੋ ਗਿਆ ਨਾ ਇੱਥੇ ਇਹਨੂੰ ਸਾਡੇ ਕੋਲ, ਸਾਲ ਤੋਂ ਉੱਪਰ ਹੋ ਗਿਆ ਨਾ?
ਹਾਂਜੀ, ਸਾਲ ਇਸ ਮਹੀਨੇ ਐਂਡ 'ਚ ਹੋ ਜਾਣਾ।
ਅੱਛਾ, ਇਸ ਮਹੀਨੇ ਸਾਲ ਹੋ ਜਾਣਾ ਨਾ। ਤੇ ਇਹ ਵੀਰ ਨੂੰ ਸਾਲ ਹੋ ਗਿਆ ਸਾਡੇ ਕੋਲ ਇਹਨੂੰ, ਸਾਲ ਤੋਂ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਅਸੀਂ ਇਹਦੇ ਨਾਲ ਵੀਰ ਜਦੋਂ ਲੈ ਕੇ ਆਏ ਸੀ, ਉਦੋਂ ਦੀਆਂ ਵੀਡੀਓ ਵੀ ਆਪ ਜੀ ਦੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤੇ ਉਦੋਂ ਦੇ ਤੇ ਹੁਣ ਦੇ ਹਾਲਾਤਾਂ 'ਚ ਦੇਖੋ, ਇਸ ਵੇਲੇ ਵੀਰ ਸਾਡਾ ਉੱਚਾ ਲੰਬਾ ਗੱਭਰੂ, ਪੂਰਾ ਸਰੀਰ ਫਿੱਟ ਐਨ, ਪਤਾ ਲੱਗਦਾ ਆ। ਪਰ ਬਾਈ ਯਾਰ, ਮੈਨੂੰ ਸਮਝ ਨਹੀਂ ਲੱਗਦੀ ਵੀ ਨਸ਼ੇ ਦੇ ਵਿੱਚ ਕਿੱਦਾਂ, ਇਸ ਦਲਦਲ 'ਚ ਕਿੱਦਾਂ ਫਸ ਜਾਂਦੇ ਆ ਨਾ ਸਾਡੇ ਜਿਹੜੇ ਨੌਜਵਾਨ ਵੀਰ ਆ ਸਾਡੇ ਕਿ
ਜਾਣੀ ਕਿ ਚਿੱਟਾ ਹੈ ਹੀ ਚੀਜ਼ ਇਦਾਂ ਦੀ ਹੈ, ਜਾਣੀ ਕਿ ਨਾ ਇੱਕ ਵਾਰ ਜਿੱਦਾਂ ਸਵਾਦ ਲੈ ਲਿਆ, ਉਹਦੇ ਜਾਣੀ ਕਿ ਬੰਦਾ ਸਵਾਦ ਹੀ ਲੈਂਦਾ ਰਹਿੰਦਾ ਜੀ।
ਜਦੋਂ ਪਹਿਲੀ ਵਾਰ ਤੈਂ ਵੀਰ ਲਾਇਆ ਹੋਊਗਾ, ਤੇਰੇ ਵੀ ਇਹ ਤਾਂ ਤੇਰੇ ਵੀ ਪਤਾ ਹੀ ਹੋਊਗਾ, ਤੇਰੇ ਦਿਮਾਗ 'ਚ ਗੱਲ ਹੋਊਗੀ ਵੀ ਇੱਕ ਵਾਰ ਜਦੋਂ ਲਾ ਲਿਆ ਕਿ ਬੰਦਾ ਇਸ ਗੱਲ 'ਚ ਫਸ ਜਾਂਦਾ ਕਿ ਨਹੀਂ, ਉਸ ਤੋਂ ਬਾਅਦ ਪਤਾ ਲੱਗਾ?
ਫਸਿਆ ਜਿੱਦਾਂ ਬਾਅਦ ਜਦੋਂ ਮਾੜੇ ਹਾਲਾਤ ਹੋ ਜਾਂਦੇ, ਫੇਰ ਪਤਾ ਲੱਗਦਾ ਹੈ।
ਫੇਰ ਪਤਾ ਲੱਗਦਾ, ਟਾਈਮ ਜਦੋਂ ਕਹਿ ਲਓ ਵੀ ਹੱਥੋਂ ਟਾਈਮ ਨਿਕਲ ਜਾਂਦਾ ਹੈ ਨਾ ਉਦੋਂ।
ਉਦੋਂ ਪਤਾ ਲੱਗਦਾ ਜੀ।
ਇਹ ਫਿਰ ਡੇਲੀ ਲਾਉਣ ਲੱਗ ਪਿਆ ਸੀ?
ਹਾਂਜੀ, ਡੇਲੀ।
ਡੇਲੀ ਲਾਉਂਦੇ ਸੀ?
ਹਾਂਜੀ।
ਫਿਰ ਉਹ ਲਾਉਂਦੇ ਵੀ ਮਹਿੰਗਾ ਹੋਊਗਾ ਜ਼ਰੂਰ। ਤੇ ਉਹਦੇ ਲਈ ਪੈਸਿਆਂ ਦਾ ਪ੍ਰਬੰਧ ਕਿੱਥੋਂ ਕਰਦੇ ਸੀ ਇਹਨਾਂ ਦੂਜੇ ਕਰਨ?
ਪੈਸੇ ਮੇਰੇ ਕੋਲ ਹੁੰਦੇ, ਘਰ ਵੀ ਹੁੰਦੇ ਸੀ, ਡੈਡੀ ਕੋਲ ਵੀ ਹੁੰਦੇ ਜਿੱਦਾਂ।
ਅੱਛਾ, ਘਰਦਿਆਂ ਤੋਂ ਵੀ ਪੈਸੇ ਲੈ ਲੈਣੇ, ਕਰ ਲੈਣੇ ਆ।
ਹਾਂਜੀ, ਹਾਂਜੀ। ਜਿੱਦਾਂ ਇਕੱਠਾ ਹੀ ਜਿੱਦਾਂ ਇੱਦਾਂ ਲੈਣਾ, ਇੱਦਾਂ ਉਹ ਕਰ ਲੈਂਦਾ ਸੀ।
ਵਾਹਿਗੁਰੂ, ਇਹ ਇਸ ਕੋਹੜ ਤੋਂ ਜਿਹੜਾ ਸਾਡਾ ਇਹ ਪੰਜਾਬ ਨੂੰ ਖੋਖਲਾ ਕਰ ਰਿਹਾ, ਜਿਹੜਾ ਚਿੱਟੇ ਵਾਲਾ ਕੋਹੜ ਜਿਹੜਾ ਸਾਡੀ ਪੰਜਾਬ ਦੀ ਜਵਾਨੀ 'ਚ ਵੜ ਰਿਹਾ, ਜ਼ਰੂਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀਰ ਦੀ ਅੱਜ ਦੀ ਜਿਹੜੀ ਗੱਲਬਾਤ ਆ, ਇਹ ਤੋਂ ਸਿੱਖ ਕੇ ਸਾਡੇ ਜਿਹੜੇ ਨੌਜਵਾਨ ਭਰਾ ਆ ਜਾਂ ਸਾਡੇ ਛੋਟੀ ਜਵਾਨੀ ਆ ਜਿਹੜੀ, ਉਹ ਵੀਰ ਤੋਂ ਸਿੱਖ ਕੇ ਸੇਧ ਲੈਣ ਤੇ ਇਹੋ ਜਿਹੇ ਕੋਹੜ ਤੋਂ ਸਾਈਡ ਹੋਣ, ਪਾਸਾ ਵੱਟਣ ਤੇ ਉਹ ਆਪਣੀ ਜਵਾਨੀ ਨੂੰ ਬਚਾ ਸਕਣ।
ਇਹਦੇ ਵੱਲ ਦੇਖਣ ਦੀ ਕੋਸ਼ਿਸ਼ ਨਾ ਕਰਨ, ਸੋਚਣ ਨਾ ਵੀ ਨਾ।
ਬੜਾ ਭੈੜਾ ਬਾਈ, ਹਨਾ? ਤੇ ਹੁਣ ਜਦੋਂ ਹਾਂ, ਬਿਲਕੁਲ ਬਾਈ, ਤੇਰਾ ਹੁਣ ਕਿੱਦਾਂ ਦੱਸਦੇ, ਘਰ ਹੱਸਦਾ ਵਸਦਾ ਪਰਿਵਾਰ, ਕਿੱਡਾ ਖੇਤੀ ਕਰਦੇ ਸੀ ਪਿੰਡ ਦੇ ਵਿੱਚ, ਕਹਿੰਦਾ ਕਹਾਉਂਦਾ ਹੋਣਾ, ਹਨਾ?
ਘਰ ਦੇ ਘਰ ਬਰਬਾਦ ਕਰ ਦਿੰਦਾ।
ਤੇ ਫਾਦਰ ਸਾਹਿਬ ਇੰਗਲੈਂਡ 'ਚ ਕਿੰਨਾ ਸਮਾਂ ਲਾ ਕੇ ਆਏ, ਤੂੰ ਵੀ ਦੁਬਈ ਚਲੇ ਗਿਆ। ਜੇ ਉਹੀ ਪੈਸੇ ਨੂੰ ਸਾਂਭਿਆ ਜਾਂਦਾ ਤੇ ਅੱਜ ਕਿੱਥੇ ਦੀ ਕਿੱਥੇ ਹੋਣਾ ਸੀਗਾ, ਹਨਾ? ਤੇ ਜਦੋਂ ਭਾਈ ਤੈਨੂੰ ਲੈ ਕੇ ਆਏ ਸੀਗੇ ਅਸੀਂ, ਉਦੋਂ ਤੇਰੇ ਹਾਲਾਤ ਬੜੇ ਭੈੜੇ ਸੀ, ਲੱਤਾਂ ਵੀ ਪੂਰੀਆਂ ਗਲ ਗਈਆਂ ਸੀ, ਹਨਾ?
ਪੂਰੇ ਛੱਡੇ, ਹਾਂਜੀ।
ਤੇ ਇਹਦਾ ਸੰਗਤ ਜੀ, ਉਸ ਵੇਲੇ ਵੀਰ ਦੇ ਪੇਟ, ਜਾਣੀ ਕਿ ਰੀੜ੍ਹ ਦੀ ਹੱਡੀ ਵੀ ਇਹਦਾ ਐ ਚਮਕਦੀ, ਮਤਲਬ ਕੋਈ ਸਾਨੂੰ ਜੇ ਕੋਈ ਚੀਜ਼ ਚੈੱਕ ਕਰਨੀ ਹੈ, ਕੋਈ ਐਕਸਰਾ ਕਰਾਉਣ ਦੀ, ਜੇ ਸਕੈਨ ਕਰਾਉਣ ਦੀ ਲੋੜ ਸੀ, ਐਦੇ ਕੱਲੀ ਕੱਲੀ ਹੱਡੀ ਸਰੀਰ ਦੀ ਵੀਰ ਦੀ ਦੀਂਹਦੀ ਸੀ ਉਸ ਸਮੇਂ। ਬਲੱਡ ਦੀ ਲੋੜ ਸੀ, ਬਲੱਡ ਚੜਾਉਣਾ ਇਹਦੇ, ਕਿਉਂ ਲੱਤਾਂ ਦੋਨੇ ਗਲ ਗਈਆਂ ਸੀਗੀਆਂ, ਖੂਨ ਐਦੇ ਨਾਲੋਂ ਨਾਲ ਥੱਲੇ ਨਿਕਲਦਾ ਰਹਿਣਾ ਇਹਦੇ ਵੀਰ ਦੇ। ਉਹ ਹਾਲਾਤ ਸੀ ਉਸ ਵੇਲੇ ਬਣੇ ਹੋਏ। ਫਿਰ ਉਸ ਵੇਲੇ ਜਦੋਂ ਇੰਨੇ ਬੁਰੇ ਹਾਲਾਤਾਂ 'ਚ ਹੋ ਗਏ, ਉਸ ਵੇਲੇ ਫਿਰ ਮਤਲਬ ਨਸ਼ੇ 'ਚ ਹੀ ਧਿਆਨ ਰਿਹਾ, ਦਵਾਈਆਂ ਨੂੰ ਕੀਤਾ ਹੀ ਨਹੀਂ ਆਪਾਂ, ਦਵਾਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਦਵਾਈ ਵੱਲ ਸੁੱਝਦਾ ਹੀ ਨਹੀਂ ਜਦੋਂ ਬੰਦਾ ਇਦਾਂ।
ਹਾਂ, ਫਿਰ ਨਸ਼ੇ 'ਚ ਫਸ ਕੇ ਬਸ ਨਸ਼ੇ ਦਾ ਹੀ।
ਜਦੋਂ ਬੰਦੇ ਦੀ ਬੱਸ ਹੋ ਜਾਂਦੀ, ਫੇਰ ਹੀ ਹੁੰਦਾ ਹੈ।
ਉਸ ਵੇਲੇ ਕੀ ਫੀਲਿੰਗ ਸੀ? ਕਿਉਂਕਿ ਜਦੋਂ ਲੈ ਕੇ ਆਏ ਬਾਈ ਯਾਰ, ਕਿੱਦਾਂ ਕੀੜੇ ਪਏ ਸੀ ਤੇ ਨੋਚ ਨੋਚ ਖਾਂਦੇ ਸੀ, ਹਨਾ? ਕਿ ਅਸੀਂ ਬਾਹਰੋਂ ਜਾਣਾ, ਸਾਨੂੰ ਸਾਹ ਨਹੀਂ ਸੀ ਆਉਂਦਾ। ਈਵਨ ਤੁਹਾਡੇ ਆਂਢ ਗੁਆਂਢ ਦੇ ਵੀ ਸਾਰਿਆਂ ਨੇ ਦੱਸਿਆ ਕਿ ਉਹਨਾਂ ਦਾ ਸਾਡਾ ਕੋਠੇ ਦੇ ਉੱਤੇ ਚੜ੍ਹਨਾ ਵੀ ਮੁਸ਼ਕਲ ਹੋਇਆ, ਹਨਾ? ਕੋਠੇ ਤੇ ਵੀ ਇੰਨੀ ਭੈੜੀ ਸਮੈਲ ਆਉਂਦੀ ਸੀਗੀ। ਤੁਸੀਂ ਉਸ ਅੰਦਰ ਰਹਿ ਰਹੇ ਸੀ, ਤੁਹਾਡੀ ਬਾਡੀ ਦੇ ਵਿੱਚੋਂ ਸਮੈਲ ਆ ਰਹੀ ਸੀ, ਕੀੜੇ ਤੁਹਾਨੂੰ ਨੋਚ ਨੋਚ ਕੇ ਖਾ ਰਹੇ ਸੀ, ਹਨਾ? ਤੇ ਉਹ ਕੀ ਫੀਲਿੰਗ ਕਿੱਦਾਂ ਦੀ ਸੀ ਮੇਰਾ ਬਾਈ ਯਾਰ?
ਫੀਲਿੰਗ ਬਹੁਤ ਭੈੜੀ ਹੈ, ਜਾਣੀ ਇਹ ਰੱਬ ਕਿਸੇ ਨੂੰ ਦਿਖਾਵੇ ਨਾ ਇੱਦਾਂ ਦੀ ਚੀਜ਼ ਸੀ। ਹਾਂਜੀ, ਜਦੋਂ ਮੈਂ ਇੱਦਾਂ ਲੱਗਾ ਵੀ ਜ਼ਿਆਦਾ, ਜਾਣੀ ਕਿ ਮੈਂ ਘਰ ਵਾਲੀ ਨੂੰ ਇਹੀ ਕਿਹਾ ਮੇਰੇ ਕਿ ਮੇਰੀ ਕੁੜੀ ਜਦੋਂ ਛੱਡ ਕੇ ਗਏ ਮੈਨੂੰ, ਹੈ ਨਾ।
ਅੱਛਾ ਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਕੁੜੀ ਨਾਲ ਗੱਲ ਕਰਾ ਦੇ ਇੱਕ ਵਾਰੀ।
ਅੱਛਾ, ਤੁਹਾਡੀ ਕੁੜੀ ਵੀ, ਬੇਟੀ ਵੀ ਹੈ ਤੁਹਾਡੇ?
ਹਾਂਜੀ ਹਾਂਜੀ, 8 ਸਾਲਾਂ ਦੀ। ਹਾਂਜੀ।
ਅੱਛਾ, 8 ਸਾਲਾਂ ਦੀ ਬੇਟੀ ਤੁਹਾਡੀ।
ਹਾਂਜੀ, ਉਹਨੂੰ ਮੈਂ ਕਿਹਾ ਕੁੜੀ ਨਾਲ ਗੱਲ ਕਰਾ ਦੇ, ਉਹ ਕਹਿੰਦੀ ਕਰਦੀ ਨਹੀਂ ਹੈਗੀ। ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ ਕਰਦੀ ਨਹੀਂ ਹੈਗੀ? ਮੈਂ ਕਿਹਾ ਤੂੰ ਕਰਾ ਤਾਂ ਗੱਲ ਤਾਂ ਕਰਾ, ਕੋਈ ਫੋਨ ਤਾਂ ਲਾ ਕਰਨ ਨੂੰ। ਉਹੀ ਜਾਣੀ ਕਿ ਮੇਰੇ ਦਿਮਾਗ 'ਚ ਇੱਕੋ ਗੱਲ ਬਹਿ ਗਈ। ਮੈਂ ਜਾਂ ਨਾ ਫਿਰ ਉਹਨਾਂ ਨੂੰ ਫੋਨ ਕੀਤਾ, ਮੇਰੇ ਉਹੀ ਦਿਮਾਗ 'ਚ ਜਾਣੀ ਕਿ ਨਾ ਗੱਲ ਘੁੰਮੀ ਜਾਂਦੀ।
ਪਰ ਇੱਕ ਗੱਲ ਨੂੰ ਤਾਂ ਇੱਕ ਗੱਲ ਨੂੰ ਤਾਂ ਹਰਮਨ ਵੀਰ ਆਪਾਂ ਵੀਰ, ਇੱਕ ਗੱਲ ਨੂੰ ਤਾਂ ਆਪਾਂ ਮੰਨਦੇ ਆ ਨਾ ਕਿ ਜੇ ਤੁਹਾਡਾ ਪਰਿਵਾਰ ਵੀ ਛੱਡ ਕੇ ਗਿਆ, ਉਹਦੇ ਵਿੱਚ ਵੀ ਚਿੱਟੇ ਦਾ ਇੱਕ ਕਾਰਨ ਹੈਗਾ, ਕਿਉਂਕਿ ਤੁਹਾਡਾ ਇਹ ਵਿਆਹ ਤੋਂ ਕਿੰਨੇ ਚਿਰ ਬਾਅਦ ਤੁਹਾਡੇ ਜਿਹੜੇ ਮਿਸਿਜ਼ ਹੈ, ਕਿੰਨੇ ਚਿਰ ਬਾਅਦ ਛੱਡ ਕੇ ਗਏ ਤੁਹਾਨੂੰ?
ਜਦੋਂ ਮੈਂ ਇਕੱਲਾ ਸੀਗਾ, ਦਾਦੀ ਸੀ, ਦਾਦੀ ਉੱਧਰ ਸੀਗੀ। ਹਾਂਜੀ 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 ਹੈਗਾ। ਤਕਰੀਬਨ 6 7 7 7 ਸਾਲ ਬਾਅਦ।
6-7 ਸਾਲ ਹੈ ਨਾ।
ਹਾਂਜੀ
ਉਹ ਵੀ ਮਤਲਬ 6-7 ਸਾਲ ਤੁਹਾਡੀ ਵਧੀਆ ਨਿਭੀ ਆ, ਤੇ ਉਹਦੇ ਵਿੱਚ ਵੀ ਇੱਕ ਕਾਰਨ ਤਾਂ ਚਿੱਟਾ ਹੀ ਆ, ਹਨਾ?
ਹਾਂਜੀ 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 ਹਾਂਜੀ
ਜੇ ਆਪਾਂ ਦੇਖੀਏ ਤੁਹਾਡਾ ਹੱਸਦਾ ਵਸਦਾ ਘਰ ਉਜੜਿਆ, ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਚਿੱਟੇ ਦਾ ਹੀ ਰਿਹਾ ਉਹਦੇ ਵਿੱਚ ਰਿਹਾ ਨਾ।
ਹਾਂਜੀ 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 ਹਾਂਜੀ
ਇਹ ਹੁਣ ਆ ਜਿਹੜੇ ਹੱਥਾਂ ਦੇ ਉੱਤੇ ਸਾਰੇ ਜ਼ਖਮ, ਇਹ ਫਿਰ ਕੀ ਤੁਸੀਂ ਸੂਈਆਂ ਲਾ ਕੇ ਹੋਏ ਹੋਏ ਕੀ ਜੀ?
ਹਾਂਜੀ ਹਾਂਜੀ, ਸੂਈਆਂ ਲਾਉਂਦਾ ਸੀ ਸਰਿੰਜ।
ਅੱਛਾ, ਇੱਥੇ ਟੀਕੇ ਲਾਉਂਦੇ ਸੀ ਤੁਸੀਂ, ਹਨਾ?
ਹਾਂਜੀ ਹਾਂਜੀ ਹਾਂਜੀ
ਉਹ ਟੀਕਿਆਂ ਦੇ ਨਾਲ ਸਾਰੀਆਂ ਬਾਹਾਂ ਵੀ ਇੱਦਾਂ ਪਰੂਨੀਆਂ ਗਈਆਂ।
ਹਾਂਜੀ ਹਾਂਜੀ ਹਾਂਜੀ।
ਜੇ ਹੁਣ ਵੀ ਤੇਰਾ ਸਾਲ ਇੱਕ ਦੇ ਵਿੱਚ ਸਰੀਰ ਕਿੰਨਾ ਸੋਹਣਾ ਹੋ ਗਿਆ, ਜਦੋਂ ਲੈ ਕੇ ਆਏ ਉਸ ਵੇਲੇ ਕਿੱਦਾਂ ਦਾ ਸੀ?
ਬਹੁਤ ਵਧੀਆ। ਹਾਂਜੀ
ਇਹਦਾ ਮਤਲਬ ਵੀ ਪਹਿਲਾਂ ਤਾਂ ਤੇਰਾ ਸਰੀਰ ਹੋਰ ਵੀ ਬਹੁਤ ਸੋਹਣਾ ਹੋਊਗਾ, ਜਦੋਂ ਮਤਲਬ ਨਸ਼ਾ ਨਹੀਂ ਕਰਦੇ ਸੀ ਉਹ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਉਦੋਂ ਤਾਂ ਵਧੀਆ ਸਰੀਰ ਹੋ। ਕੋਈ ਗੇਮ ਗੂਮ ਵੀ ਕਰਦੇ ਸੀ?
ਗੇਮ ਨਹੀਂ ਕਰਦਾ ਸੀਗਾ ਮੈਂ, ਉੱਦਾਂ ਜਾਣੀ ਕਿ ਜਿੰਮ ਚਲੀ ਗਏ।
ਅੱਛਾ ਜੀ। ਅੱਛਾ, ਜਿੰਮ ਜੁਮ ਜਾਂਦੇ ਸੀਗੇ।
ਹਾਂਜੀ ਹਾਂਜੀ
ਹੂੰ। ਤੁਹਾਨੂੰ ਫਿਰ ਹੁਣ ਕੀ ਮਹਿਸੂਸ ਹੋਇਆ ਜਦੋਂ ਤੁਸੀਂ ਇੱਥੇ ਆਏ ਆ ਸਾਡੇ ਕੋਲ Guru Ki Rasoi ਆਸ਼ਰਮ ਦੇ ਵਿੱਚ ਇੱਥੇ ਰਹਿਣ ਲੱਗੇ ਆ, ਉਹ ਕੀ ਫੀਲ ਹੋਣ ਲੱਗਾ ਜੀ ਉਸ ਤੋਂ ਬਾਅਦ?
ਹਾਂਜੀ। ਜਿੱਦਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਜਾਣੀ ਕਿ ਇੱਥੇ ਲਾਗੇ ਹੈ ਜਿੱਦਾਂ ਕੋਈ Guru Ki Rasoi ਹੈ, ਪਤਾ ਨਹੀਂ ਇੱਦਾਂ ਸਾਡੇ ਏਰੀਏ 'ਚ ਨਹੀਂ ਪਤਾ ਸੀਗਾ, ਜਾਣੀ ਸਾਨੂੰ ਨਹੀਂ ਪਤਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਅਤੇ ਹੌਲੀ ਹੌਲੀ ਇੱਦਾਂ ਪਤਾ ਲੱਗਾ ਅਤੇ ਇੱਥੇ ਤਾਂ ਬਹੁਤ ਵਧੀਆ ਸਿਸਟਮ ਹੈ ਸਾਰਾ ਕੁਛ ਵਧੀਆ ਹੈ।
ਨਹੀਂ, ਤੁਹਾਨੂੰ ਆ ਕੇ ਫਿਰ ਕੀ ਮਹਿਸੂਸ, ਜਿੱਦਾਂ ਹੁਣ ਕੋਈ ਜਿੱਦਾਂ ਪਹਿਲਾਂ ਤੁਸੀਂ ਚਿੱਟਾ ਲਾਉਂਦੇ ਸੀਗੇ, ਤੁਹਾਨੂੰ ਇੱਥੇ ਕੋਈ ਨਸ਼ੇ ਵਾਲੀ ਚੀਜ਼ ਨਹੀਂ ਮਿਲੀ ਜਾਂ ਕੁਛ, ਉਹਦੀ ਕੋਈ ਤੋੜ ਮਹਿਸੂਸ ਹੋਈ ਤੁਹਾਨੂੰ ਇੱਥੇ ਆ ਕੇ?
ਹਾਂਜੀ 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 ਹਾਂਜੀ। ਨਹੀਂ ਤੋੜ ਬਸ ਇੱਕ ਦੋ ਦਿਨ ਜਿੱਦਾਂ ਖੂਨ ਜਿੱਦਾਂ ਉੱਪਰ ਗਲੂਕੋਜ਼ ਚੜ੍ਹ ਗਿਆ, ਉਹਨਾਂ ਜਾਣੀ ਕਿ ਅਸਰ ਜਿਹਾ ਨਹੀਂ ਹੋਇਆ, ਜਾਣੀ ਕਿ ਤੜਫਿਆ ਜਿਹਾ ਨਹੀਂ ਮੈਂ ਜਾਣੀ ਕਿ।
ਉਹਦੇ ਨਾਲ ਨੋਰਮਲ ਹੋ ਗਿਆ ਨਾ। ਪਹਿਲਾਂ ਬਾਈ ਜਿੱਦਾਂ ਹੁਣ ਸਾਡੇ ਕਈ ਨੌਜਵਾਨ ਵੀਰ ਆ ਜਿਹੜਾ ਨਸ਼ਾ ਛੱਡਣਾ ਵੀ ਚਾਹੁੰਦੇ ਆ, ਹਨਾ, ਤੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹ ਛੱਡ ਨਹੀਂ ਪਾ ਰਹੇ, ਜਾਂ ਤਾਂ ਉਹਨਾਂ ਨੂੰ ਕਹਿੰਦੇ ਜਿਹਨੂੰ ਕਹਿੰਦੇ ਫਿਰ ਤੋੜ ਲੱਗਦੀ ਆ ਉਹਨਾਂ ਨੂੰ, ਹਨਾ, ਉਹ ਸਮੱਸਿਆ ਵੀ ਵਿੱਚ ਆਉਂਦੀ ਆ, ਤੇ ਜਾਂ ਫਿਰ ਇਹ ਕੋਈ ਇਹ ਵੀ ਇੱਕ ਉਹਨਾਂ ਦਾ ਕਹਿ ਸਕਦੇ ਆ ਵੀ ਮੈਨੂੰ ਇਹ ਵੀ ਇੱਕ ਲੱਗਦਾ ਵੀ ਜਿਹੜਾ ਉਹਨਾਂ ਦਾ ਬੈਠਣੀ ਉੱਠਣੀ ਕਹਿ ਲਈਏ, ਉਹਨਾਂ ਦਾ ਸਰਕਲ ਜਿਹੜਾ ਆ, ਉਹ ਵੀ ਇਸ ਚੀਜ਼ 'ਚ ਮੈਟਰ ਕਰਦਾ।
ਹਾਂਜੀ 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 ਹੂੰ ਹਾਂਜੀ ਹਾਂਜੀ ਹਾਂਜੀ
ਕਿਉਂਕਿ ਹਰਮਨ ਬਾਈ, ਤੂੰ ਉੱਥੇ ਆਪਣਾ ਜਿਹੜਾ ਤੇਰਾ ਸਰਕਲ ਸੀ ਪਿਛਲਾ, ਉਹ ਤੋਂ ਬਿਲਕੁਲ ਅਲੱਗ ਹੋ ਗਿਆ, ਟੁੱਟ ਗਿਆ ਉਹਦੇ ਨਾਲੋਂ।
ਹਾਂਜੀ ਹਾਂਜੀ।
ਟੁੱਟ ਕੇ ਇੱਥੇ ਇੱਕ ਨਵਾਂ ਮਾਹੌਲ ਮਿਲਿਆ। ਇੱਥੇ ਜੇ ਆਪਾਂ ਗੱਲ ਕਰੀਏ ਕਿ ਗੁਰਬਾਣੀ, ਜਿਹੜਾ ਗੁਰੂ ਸਾਹਿਬ ਦਾ ਵਾਸ ਆ, ਹਮੇਸ਼ਾ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ।
ਹਾਂਜੀ ਹਾਂਜੀ।
ਤੇ ਸਭ ਤੋਂ ਵੱਡੀ ਕਿਰਪਾ ਤਾਂ ਉਹੀ ਆ ਨਾ ਵੀ ਕੰਨਾਂ ਦੇ ਵਿੱਚ ਆਪਾਂ ਜੇ ਧਿਆਨ ਨਹੀਂ ਵੀ ਦਿੰਦੇ, ਪਰ ਸਾਡੇ ਕੰਨਾਂ ਦੇ ਵਿੱਚ ਉਹ ਬਾਣੀ ਜਿਹੜੀ ਆ ਉਹ ਲਗਾਤਾਰ ਪੈਂਦੀ ਆ, ਉਹ ਲਗਾਤਾਰ ਪਈ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਉਸ ਚੀਜ਼ ਦਾ ਵੀ ਅਸਰ ਇਸ ਚੀਜ਼ ਦੇ ਵਿੱਚ ਹੈਗਾ ਆ ਕਾਫੀ, ਹੈ ਨਾ।
ਬਿਲਕੁਲ ਬਿਲਕੁਲ ਜੀ।
ਤੇ ਉਹਨਾਂ ਚੀਜ਼ਾਂ ਕਰਕੇ ਵੀ ਤੋੜ ਨਹੀਂ ਮਹਿਸੂਸ ਹੋਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸੰਗਤ ਇੱਥੇ ਮਿਲ ਗਈ। ਤੇ ਸੰਗਤ ਜੀ, ਇੱਕ ਅਸੀਂ ਕੋਸ਼ਿਸ਼ ਕੀਤੀ ਸੀਗੀ, ਕਿਉਂਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਜੇਕਰ ਕੋਈ ਸਾਡਾ ਨੌਜਵਾਨ ਵੀਰ ਜਾਂ ਕੋਈ ਕਿਸੇ ਵੀ ਤਰ੍ਹਾਂ ਭੈੜੀ ਸੰਗਤ ਦੇ ਵਿੱਚ ਪੈ ਕੇ ਜਾਂ ਕਿਸੇ ਤਰ੍ਹਾਂ ਵੀ ਅਜਿਹੇ ਬੁਰੇ ਹਾਲਾਤਾਂ ਦੇ ਵਿੱਚ ਪੈ ਗਿਆ, ਆਪਾਂ ਉਹਨਾਂ ਨੂੰ ਕੱਢਣ ਦੇ ਲਈ ਕੀ ਕਰ ਸਕਦੇ ਹਾਂ। ਤੇ ਅਸੀਂ ਜੋ ਸਾਡੇ ਦਿਮਾਗ ਨੇ, ਜੋ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਡੇ ਤੇ ਪਾਇਆ ਸੀ, ਸਾਨੂੰ ਲੱਗਦਾ ਸੀ ਕਿ ਅਸੀਂ ਇਸ ਵੀਰ ਨੂੰ ਥੋੜ੍ਹਾ ਬਿਜੀ ਰੱਖੀਏ, ਜਿਹਦੇ ਨਾਲ ਇਹਦੇ ਦਿਮਾਗ ਦੇ ਵਿੱਚੋਂ ਉਹ ਗੱਲਾਂ ਨਿਕਲ ਜਾਣ। ਇਹਨੂੰ ਵੀਰ ਨੂੰ ਜਿਹੜੀ ਸਾਡੇ ਸੇਵਾਦਾਰ ਵੀਰ Guru Ki Rasoi ਦੇ ਵਿੱਚ ਆਉਂਦੇ ਹੋਣਗੇ ਵੱਖ-ਵੱਖ ਪਿੰਡਾਂ ਤੋਂ, ਆਪ ਜੀ ਦੇਖਦੇ ਹੋਵੋਗੇ ਕਿ ਇਹ ਵੀਰ ਅਕਸਰ ਤੁਹਾਨੂੰ ਮੇਨ ਐਂਟਰੀ ਦੇ ਗੇਟ ਦੇ ਉੱਤੇ ਬੈਠਾ ਵੀਰ ਮਿਲਦਾ। ਤੇ ਵੀਰ ਨੂੰ ਅਸੀਂ ਬਿਜੀ ਕਰ ਲਿਆ, ਇਹਨੂੰ ਪੇਪਰ ਦੇ ਦਿੱਤਾ, ਕਾਪੀ ਦੇ ਦਿੱਤੇ, ਉੱਤੇ ਐਂਟਰੀਆਂ ਪਾਈ ਜਾਂਦਾ, ਇਹਦਾ ਦਿਮਾਗ ਉਹਦੇ ਵਿੱਚ ਬਿਜ਼ੀ ਹੋ ਗਿਆ। ਕਿਉਂਕਿ ਹਰਮਨ ਭਰਾ, ਨਸ਼ੇ ਦਾ ਇੱਕ ਵਿਹਲੇ ਜਿਹੜਾ ਦਿਮਾਗ ਆ ਉਹ ਵੀ ਨਸ਼ੇ ਵੱਲੋਂ ਖਿੱਚਦਾ। ਜੇ ਤੁਸੀਂ ਵਿਹਲੇ ਆ, ਤੁਹਾਡਾ ਕੁਛ ਨਾ ਕੁਛ ਤਾਂ ਵਿਹਲਾ ਦਿਮਾਗ ਕਹਿੰਦੇ ਸ਼ੈਤਾਨ ਦਾ ਘਰ ਆ, ਉਹ ਵੀ ਤੁਹਾਨੂੰ ਨਸ਼ੇ ਵੱਲੋਂ ਖਿੱਚਦਾ, ਹਨਾ, ਉਹ ਵੀ ਇੱਕ ਕਾਰਨ ਬਣਦਾ ਇਹਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਲੱਤ ਕੱਟਣੀ ਪੈ ਗਈ ਹਰਮਨ ਵੀਰ ਦੀ, ਕਿਉਂਕਿ ਜਿੱਦਾਂ ਸੰਗਤ ਜੀ ਦੱਸਿਆ ਕਿ ਲੱਤਾਂ ਬਿਲਕੁਲ ਦੋਨੇ ਗਲ ਗਈਆਂ ਸੀ ਜਦੋਂ ਲੈ ਕੇ ਆਏ, ਸਾਰਾ ਗਲਿਆ ਮਾਸ ਉੱਪਰੋਂ ਲਾਹ ਕੇ ਤਕਰੀਬਨ 1 ਮਹੀਨੇ ਦੇ ਲਗਭਗ ਵੀਰ ਹਸਪਤਾਲ 'ਚ ਰਹੇ ਤੁਸੀਂ ਦਾਖਲ, ਹੈ ਨਾ। ਤੇ ਕਾਫੀ ਅਸੀਂ ਚੰਡੀਗੜ੍ਹ ਤੱਕ, ਅੰਮ੍ਰਿਤਸਰ ਤੱਕ, ਪਟਿਆਲੇ ਤੱਕ ਸਾਰੇ ਹਸਪੀਟਲਾਂ 'ਚ ਵੀਰ ਨੂੰ ਘੁਮਾਇਆ। ਤੇ ਅਖੀਰ ਬੰਗਿਆਂ ਦੇ ਵਿੱਚ ਮਹਿੰਦਰਾ ਹਸਪੀਟਲ ਵਾਲੇ ਡਾਕਟਰ ਸਾਹਿਬ ਦਾ ਮੈਂ ਤਾਂ ਬੜਾ ਧੰਨਵਾਦ ਕਰਦਾ ਤੇ ਬੜਾ ਉਹਨਾਂ ਦੀ ਸ਼ਲਾਘਾ ਆ ਕਿ ਉਹਨਾਂ ਨੇ ਇਸ ਵੀਰ ਨੂੰ ਇਲਾਜ ਕਰਨੇ ਦੇ ਲਈ ਸਾਡੇ ਨਾਲ ਹਾਂ ਕੀਤੀ, ਕਿਉਂਕਿ ਜਿੰਨੇ ਵੀ ਡਾਕਟਰ ਸੀ ਸਾਰੇ ਤਕਰੀਬਨ ਭੱਜਦੇ ਸੀਗੇ ਇਹਦੇ ਵੀਰ ਦੇ ਉਸ ਵੇਲੇ ਹਾਲਾਤ ਦੇਖ ਕੇ, ਹਾਲਾਤ ਹੀ ਇੰਨੇ ਨਾਜ਼ੁਕ ਬਣੇ ਹੋਏ ਸੀਗੇ। ਤੇ ਇੱਕ ਵੀਰ ਦੀ ਲੱਤ ਕੱਟਣੀ ਪੈ ਗਈ ਕਿਉਂਕਿ ਹਾਲਾਤ ਲੱਤ ਦੇ ਇੰਨੇ ਭੈੜੇ ਸੀਗੇ, ਖੂਨ ਰਿਸਦਾ ਸੀਗਾ ਲਗਾਤਾਰ। ਤੇ ਉਸ ਤੋਂ ਬਾਅਦ ਵੀਰ ਦੀ ਲੱਤ ਕੱਟ ਕੇ ਤਾਂ ਇਹ ਦੂਸਰੀ ਲੱਤ ਨੂੰ ਬਚਾਇਆ ਗਿਆ। ਵੀਰ ਨੂੰ ਕਾਲਾ ਪੀਲੀਆ ਵੀ ਸੀਗਾ, ਹੋਰ ਸ਼ੂਗਰ ਵੀ ਸੀ, ਬਿਮਾਰੀਆਂ ਤਾਂ ਜਦੋਂ ਫਿਰ ਇੱਕ ਸ਼ੁਰੂ ਹੁੰਦੀ ਆ, ਬਿਮਾਰੀਆਂ ਨਾਲ ਵੱਧਦੀਆਂ ਜਾਂਦੀਆਂ।
ਹਾਂਜੀ।
ਤੇ ਅੱਜ ਵੀਰ ਮੈਨੂੰ ਬੜੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਇਹ ਭਰਾ ਅੱਜ ਸਾਡਾ ਤੰਦਰੁਸਤ ਆ। ਇਹਦੇ ਜੇ ਆਪਾਂ ਹਾਲਾਤ ਦੇਖੀਏ ਤੇ ਉਦੋਂ ਦੇ ਤੇ ਹੁਣ ਦੇ ਕਿੰਨਾ ਫਰਕ ਆ, ਸਰੀਰ ਐਨ ਸੋਹਣਾ ਵਧੀਆ, ਕੱਦ ਕਾਠ ਵੀ ਵਧੀਆ ਆ। ਤੇ ਹਰਮਨ ਭਰਾ, ਵੀ ਹੁਣ ਇੱਕ ਆਖਰੀ ਜਾਂਦੇ ਜਾਂਦੇ ਕੀ ਸੁਨੇਹਾ ਦੇ ਕੇ ਜਾਓਗੇ ਜਿਹੜੀ ਸਾਡੀ ਜਵਾਨੀ ਆ, ਜਿਹੜੀ ਨਸ਼ੇ ਦੇ ਵੱਲ ਪੈ ਗਈ ਆ ਜਾਂ ਜਿਹਨਾਂ ਦਾ ਹੁਣ ਟਾਈਮ ਹੈ, ਜਿਨ੍ਹਾਂ ਨੂੰ ਮਾਪੇ ਨੇ ਬਚਾਉਣਾ ਆ, ਮਾਪੇ ਕੀ ਕਰ ਸਕਦੇ ਉਹਨਾਂ ਨੂੰ ਬੱਚਿਆਂ ਨੂੰ ਬਚਾਉਣ ਦੇ ਲਈ, ਤੇ ਜਿਹੜੀ ਜਵਾਨੀ ਪੈ ਗਈ ਆ ਉਹਨਾਂ ਦੇ ਕੀ ਸੁਝਾਅ ਆ ਕਿ ਉਹ ਕਿੱਦਾਂ ਬਚ ਸਕਦੇ ਆ, ਇਹ ਤੋਂ ਬਾਹਰ ਕਿੱਦਾਂ ਨਿਕਲ ਸਕਦੇ ਇਸ ਭੈੜੀ ਦਲਦਲ ਤੋਂ?
ਹਾਂਜੀ ਹਾਂਜੀ। ਪਹਿਲੀ ਗੱਲ ਜਿੱਦਾਂ ਮਾਪਿਆਂ ਨੂੰ ਕੋਈ ਵੀ ਬਾਹਰ ਜਾਂਦਾ ਉਹਨਾਂ 'ਤੇ ਖਿਆਲ ਰੱਖਣਾ ਚਾਹੀਦਾ ਆ, ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ।
ਕਿਉਂਕਿ ਤੇਰੇ 'ਚ ਵੀਰੇ ਇੱਕ ਇਹ ਹੋਇਆ, ਪੇਰੈਂਟ ਫਾਦਰ ਸਾਹਿਬ ਬਾਹਰ ਚਲੇ ਗਏ, ਥੋੜ੍ਹੀ ਆਜ਼ਾਦੀ ਮਿਲ ਗਈ ਹੈ ਨਾ ਇੱਕ।
ਹਾਂਜੀ, ਮੈਂ ਇਕੱਲਾ ਸੀਗਾ। ਹਾਂਜੀ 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 ਹਾਂਜੀ।
ਹਾਂ, ਅੱਜ ਕੱਲ੍ਹ ਅਸੀਂ ਆਜ਼ਾਦੀ ਮਿਲ ਗਈ। ਹਾਂ।
ਅਤੇ ਕਿਸੇ ਨੂੰ ਵੀ ਜਾਣੀ ਕਿ ਇਹਦੇ ਵੱਲ ਸੰਗਤ ਵੱਲ ਪੈਣਾ ਹੀ ਨਹੀਂ ਚਾਹੀਦਾ ਇਹ ਸੰਗਤ ਮਾੜੀ।
ਤੇ ਜਿਹੜੇ ਵੀਰ ਜਿਹਨੂੰ ਪੈ ਗਏ, ਜਿਹੜੇ ਫਸ ਗਏ ਇਸ ਦਲਦਲ, ਜਿੱਦਾਂ ਤੂੰ ਹੁਣ ਫਸ ਗਿਆ ਸੀ, ਉਹ 'ਚੋਂ ਨਿਕਲਣੇ ਦੇ ਲਈ ਫਿਰ ਉਹ ਕੀ ਕਰ ਸਕਦੇ?
ਹਾਂਜੀ ਹਾਂਜੀ ਹਾਂਜੀ।
ਕੀ ਵਧੀਆ ਸੌਖਾ ਤਰੀਕਾ ਕੀ ਆ ਜਿੰਨਾ ਤੋੜ ਵੀ ਨਾ ਲੱਗੇ, ਇਹ ਚੀਜ਼ ਨੂੰ ਛੱਡਿਆ ਵੀ ਜਾ ਸਕੇ?
ਇਹਦੇ ਵਿੱਚ ਜਿੱਦਾਂ ਸੰਗਤ ਹੀ ਆ ਬਸ, ਸੰਗਤ ਸਭ ਤੋਂ ਵੱਡੀ ਸੰਗਤ।
ਸੰਗਤ ਆ ਨਾ, ਸੰਗਤ ਚੇਂਜ ਹੋ ਜਾਵੇ, ਤੁਹਾਡੀ ਸੰਗਤ ਜੇ ਚੰਗੀ ਆ।
ਹਾਂਜੀ। ਬਸ ਮਾਪੇ ਬਸ ਇੱਕ ਆਪਣੇ ਨਿਆਣੇ ਵੱਲ ਧਿਆਨ ਰੱਖਣ ਬਸ, ਸਭ ਤੋਂ ਵੱਡੀ ਗੱਲ ਇਹ ਹੈ।
ਹਾਂ, ਮਾਪੇ ਰੱਖਣ ਤਾਂ ਬਾਕੀ ਇਹ ਆ ਵੀ ਆਪਣਾ ਮਨ ਆ।
ਬਾਕੀ ਸਭ ਤੋਂ ਵੱਡਾ ਆਪਣਾ।
ਹੁਣ ਕਦੇ ਤੁਹਾਨੂੰ ਇਸ ਚੀਜ਼ ਦੀ ਫੀਲਿੰਗ ਵੀ ਮੇਰਾ ਕੋਈ ਇੱਦਾਂ ਦਿਲ ਕੀਤਾ ਹੋਵੇ ਕਦੇ ਕੋਈ ਖਾਣ ਨੂੰ ਜਾਂ ਕੁਛ ਇੱਦਾਂ ਦੀ ਫੀਲਿੰਗ ਹੈ ਕੁਛ ਹੁਣ?
ਹਾਂਜੀ ਹਾਂਜੀ। ਨਹੀਂ, ਹੁਣ ਦਿਮਾਗ 'ਚ ਜਾਣੀ ਕਿ ਇਹ ਚੀਜ਼ ਉਲਟੀ ਆਉਣ ਕਰਦੀ ਜਿਵੇਂ ਹੁਣ ਸੱਚ ਦੱਸਾਂ।
ਹਾਂ, ਹੁਣ ਸੋਚ ਕੇ ਵੀ ਆਉਂਦਾ ਹੈ ਨਾ ਉਹ, ਮੰਨ ਲਓ ਕਹਿ ਲਓ ਵੀ ਉਹ ਇੱਕ ਜਿਹੜਾ ਜ਼ਿੰਦਗੀ ਦਾ ਇੱਕ ਪਾਰਟ ਸੀ, ਉਹਦੇ ਤੋਂ ਹੁਣ ਇਸ ਵੇਲੇ ਨਫ਼ਰਤ ਜਿਹੀ ਹੋ ਗਈ ਹੈ ਨਾ, ਉਹ ਚੀਜ਼ ਹੋ ਗਈ ਆ।
ਹਾਂਜੀ ਹਾਂਜੀ। ਨਾ ਨਫ਼ਰਤ ਬਿਲਕੁਲ। ਹਾਂਜੀ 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 ਹਾਂਜੀ।
ਹਾਂਜੀ ਸੰਗਤ ਜੀ, ਤੁਸੀਂ ਸਾਰੇ ਸੁਣੇ ਵਿਚਾਰ ਵੀਰ ਦੇ, ਆਪਣੇ ਹਰਮਨ ਭਰਾ ਦੇ। ਉਹਨੇ ਦੱਸਿਆ ਵੀ ਕਿੱਦਾਂ ਉਹ ਇਸ ਭੈੜੇ ਕੋਹੜ ਦੇ ਵਿੱਚ ਫਸਿਆ, ਕਿੱਦਾਂ ਨਿਕਲਿਆ। ਅਤੇ ਸੰਗਤ ਜੀ, ਸਾਡੀ ਵੀ ਲਗਾਤਾਰ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਸਾਡੇ ਨੌਜਵਾਨ ਵੀਰ ਆ ਇਸ ਦਲਦਲ ਦੇ ਵਿੱਚ ਫਸ ਗਏ ਆ, ਆਪਾਂ ਉਹਨਾਂ ਨੂੰ ਬਚਾ ਸਕੀਏ। ਉਹਦੇ ਲਈ ਅਸੀਂ ਜਿੰਨੀ ਕੁ ਗੁਰੂ ਸਾਹਿਬ ਸਾਨੂੰ ਸੁਮੱਤ ਬਖਸ਼ਦੇ ਆ, ਕਾਰਜ ਕਰਦੇ ਰਹਿੰਦੇ ਆ। ਅਤੇ ਇਲਾਕੇ ਦੇ ਸੂਝਵਾਨ ਵੀਰਾਂ ਦੇ ਨਾਲ ਆਪਣੀ ਲਗਾਤਾਰ ਮੀਟਿੰਗਾਂ ਵੀ ਹੁੰਦੀਆਂ ਕਿ ਅਸੀਂ ਕੀ ਕਰ ਸਕਦੇ ਹਾਂ ਕਿ ਜਿਹੜੀ ਸਾਡੀ ਜਵਾਨੀ ਆ ਉਹਨਾਂ ਨੂੰ ਬਚਾਇਆ ਜਾ ਸਕੇ। ਅਤੇ ਜਿੰਨੀ ਕੁ ਸਾਡੀ ਸਮਝ ਆ, ਸਾਡੀ ਸੋਚ ਹੀ ਆ, ਉਹਦੇ ਹਿਸਾਬ ਨਾਲ ਲੱਗਦਾ ਕਿ ਜੇ ਆਪਾਂ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਆ ਤਾਂ ਦੋ ਰਸਤੇ ਜ਼ਰੂਰੀ ਆ। ਇੱਕ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ ਅਤੇ ਦੂਸਰਾ ਆਪਾਂ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੀਏ। ਇਹ ਬੜਾ ਜ਼ਰੂਰੀ ਆ।
ਹਾਂਜੀ
ਜਿਹੜਾ ਬੱਚਾ ਗੁਰਬਾਣੀ ਦੇ ਨਾਲ ਜੁੜ ਜਾਊਗਾ, ਉਹਦੇ ਵਿਗੜਨੇ ਦੇ ਚਾਂਸ ਬਹੁਤ ਘੱਟ ਜਾਂਦੇ ਆ। ਜਿਹੜਾ ਬੱਚਾ ਗਰਾਊਂਡ ਦੇ ਨਾਲ ਜੁੜ ਗਿਆ, ਉਹ ਵੀ ਉਹਦਾ ਮਾਇੰਡ ਬਿਜ਼ੀ ਹੋ ਜਾਊਗਾ, ਉਹਦੇ ਵੀ ਵਿਗੜਨੇ ਦੇ ਚਾਂਸ ਜਿਹੜੇ ਆ ਬਹੁਤ ਘੱਟ ਜਾਂਦੇ ਆ। ਅਤੇ ਇਹਨਾਂ ਸਾਰਿਆਂ ਨੂੰ ਹਾਲਾਤਾਂ ਨੂੰ ਦੇਖਦਿਆਂ ਹੋਇਆਂ Guru Ki Rasoi ਦੇ ਵੱਲੋਂ ਤੀਸਰੇ ਗੁਰਮਤਿ ਮੁਕਾਬਲੇ ਵੀ ਜਿਹੜੇ ਆ ਉਹ ਕਰਵਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਡੇ ਵੱਡੇ ਜਿਹੜੇ 5 ਲੱਖ ਤੱਕ ਦੇ ਕੈਸ਼ ਪ੍ਰਾਈਜ਼ ਆ ਉਹ ਵੀ ਰੱਖੇ ਜਾ ਰਹੇ ਆ। ਅਤੇ ਉਹਦੇ ਲਈ ਵੀ ਅਸੀਂ ਜ਼ਰੂਰ ਬੇਨਤੀ ਕਰਾਂਗੇ ਕਿ ਆਪ ਜੀ ਬੱਚਿਆਂ ਨੂੰ ਉਤਸ਼ਾਹਿਤ ਕਰਕੇ ਇਸ ਗੁਰਮਤਿ ਮੁਕਾਬਲਿਆਂ ਦੇ ਲਈ ਪਾਰਟੀਸਪੇਟ ਕਰਨ ਦੇ ਲਈ ਜ਼ਰੂਰ ਭੇਜੋ। ਅਤੇ ਉਹਦੇ ਨਾਲ ਜਲਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜਨੇ ਦੇ ਲਈ ਵੀ ਕੋਈ ਅਕੈਡਮੀਆਂ ਅਸੀਂ ਸਟਾਰਟ ਕਰਾਂਗੇ, ਚਾਹੇ ਫੁੱਟਬਾਲ ਦੀ ਅਕੈਡਮੀ ਹੋ ਗਈ, ਕਬੱਡੀ ਦੀ ਹੋ ਗਈ, ਜਿਹੜੀ ਬਿਲਕੁਲ ਨਸ਼ਾ ਰਹਿਤ ਹੋ ਗਈ। ਅੱਜ ਕੱਲ੍ਹ ਤਾਂ ਅਸੀਂ ਦੇਖਿਆ ਵੀ ਸਾਡੀਆਂ ਜਿਹੜੀਆਂ ਗਰਾਊਂਡਾਂ ਆ, ਉਹਦੇ ਵਿੱਚ ਵੀ ਨਸ਼ਾ ਵੜ ਚੁੱਕਾ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਉਸ ਗਰਾਊਂਡਾਂ ਦਾ ਆਪਾਂ ਪਹਿਲਾਂ ਵਾਲਾ ਮਾਹੌਲ ਬਣਾ ਸਕੀਏ ਕਿ ਬੱਚੇ ਨਸ਼ਿਆਂ ਤੋਂ ਰਹਿਤ ਹੋ ਕੇ ਗਰਾਊਂਡਾਂ ਦੇ ਨਾਲ ਵੀ ਜੁੜਨ। ਤੇ ਸੰਗਤ ਜੀ, ਜ਼ਰੂਰ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਵੀਰ ਜੇਕਰ ਤੁਹਾਨੂੰ ਮਿਲਦੇ ਆ, ਉਹਨਾਂ ਨੂੰ ਹੱਲਾਸ਼ੇਰੀ ਜ਼ਰੂਰ ਦਿਆ ਕਰੋ, ਉਹਨਾਂ ਨੂੰ ਹੌਸਲਾ ਦਿਆ ਕਰੋ ਕਿ ਤੁਸੀਂ ਨਸ਼ਾ ਛੱਡ ਸਕਦੇ ਆ। ਇਹਦੇ ਵਿੱਚ ਸਮਾਜ ਦੀ ਇੱਕ ਬੜਾ ਅਹਿਮ ਯੋਗਦਾਨ ਰਹਿੰਦਾ ਹੈ, ਕਿਉਂਕਿ ਜਦੋਂ ਕੋਈ ਬੱਚਾ, ਕੋਈ ਵੀਰ ਇਸ ਭੈੜੇ ਰਸਤੇ ਤੇ ਤੁਰ ਪੈਂਦਾ, ਉਹ ਸਮਾਜ ਤੇ ਵੀ ਇੱਕ ਡਿਪੈਂਡ ਕਰਦਾ ਹੈ ਕਿ ਸਮਾਜ ਨੇ ਉਹਨੂੰ ਹੁਣ ਕਿਸ ਰਸਤੇ ਤੇ ਲੈ ਕੇ ਜਾਣਾ। ਜੇ ਆਪਾਂ ਉਹਨੂੰ ਲਗਾਤਾਰ ਨਕਾਰਦੇ ਆ, ਉਹ ਉਨਾ ਹੋਰ ਟੁੱਟਦਾ ਜਾਂਦਾ। ਜੇ ਆਪਾਂ ਉਹਨੂੰ ਪੋਜ਼ਿਟਿਵਿਟੀ ਦੇ ਕੇ, ਉਹਨੂੰ ਹੌਸਲਾ ਦੇ ਕੇ ਨਸ਼ੇ ਛੱਡਣ ਦੇ ਵੱਲ ਪ੍ਰੇਰਿਤ ਕਰਾਂਗੇ, ਤਾਂ ਸ਼ਾਇਦ ਸਾਨੂੰ ਲੱਗਦਾ ਹੈ ਕਿ ਸਾਡੇ ਇਸ ਭਰਾ ਦੇ ਵਾਂਗੂ ਉਹ ਵੀ ਨਸ਼ਾ ਛੱਡ ਕੇ ਇੱਕ ਚੰਗਾ ਜੀਵਨ ਜਿਹੜਾ ਹੈ ਬਤੀਤ ਕਰਨਗੇ। ਤੇ ਸੰਗਤ ਜੀ, ਅਖੀਰ ਦੇ ਵਿੱਚ ਖਿਮਾ ਦੇ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।